ਸੂਏ ਇਹ।
ਕੀ ਕੀ ਮੰਗਦੇ ਭਾਈ?
ਇਹਦਾ 32,000 ਰੁਪਏ ਜੀ। ਦੋ ਪੱਠਾਂ ਨੇ ਜੀ ਨਾਲ। ਨਾਲ ਆ ਵੀ ਦੇਖੋ ਜੀ ਜਾਨਵਰ।
ਕੋਈ ਨਹੀਂ, ਮੰਗੀ ਜਾਣਦੇ, ਉਹਨੇ ਕਿਹੜਾ ਆਪਾਂ ਦੇ ਤੇ ਪੈਸੇ ਮੰਗ।
ਹਾਂ, ਦੋਏ ਬੱਕਰੀਆਂ ਨੇ ਜੀ, ਨਾਲੇ ਐ ਨਹੀਂ ਕਿਸੇ ਹੋਰ ਦੀਆਂ ਨੇ, ਦੇਖੋ।
ਜਾ ਓਏ ਖੜ ਜਾ, ਪਰਾਂ ਕਰੀ।
ਪੱਠਾਂ ਵੀ ਪੂਰੀਆਂ ਵਧੀਆ ਨੇ ਇਹਦੇ ਨਾਲ।
ਉਹ ਦੁੱਧ ਗੁਰੂ।
ਹਾਂ ਹਾਂ, ਐਖੜ ਨਹੀਂ ਹੈਗਾ ਜੀ, ਸਵੇਰੇ ਸਵੇਰੇ ਵਾਲਾ ਦੁੱਧ ਵਾਲੇ।
ਵੀਡੀਓ ਲੈਣਾ ਵੀ ਐਵੇਂ ਵੇਖਦੇ।
ਤੁਸੀਂ ਦੁੱਧ ਚੋਣਾ ਜਾਂ ਮੇਮਣੀ ਪਾਲਣੀ ਹੈ?
ਨਹੀਂ, ਦੁੱਧ ਚੋਣਾ ਹੁੰਦਾ। ਇਹਨੂੰ ਸ਼ੌਕ ਹੈ, ਦੁੱਧ ਵੀ ਇਹਨੇ ਚੋਣਾ ਹੁੰਦਾ।
ਨਾ ਨਾ, ਚੋਲੇ ਵੀ ਪੋਲੀ ਧਾਰ ਆਈ ਜਾਂਦੀ।
ਇਹ ਭਾਈ ਕਿੰਨਾ ਦੁੱਧ ਦੇ ਦਿੰਦੀ ਹੈ?
ਇਹ ਤਾਂ ਅਸੀਂ ਤਾਂ ਮੇਮਣੀ ਚੰਗਾਉਣੀ, ਝੂਠ ਨਹੀਂ ਬੋਲਦੇ, ਤਾਂ ਹੀ ਮੇਮਣੀਆਂ ਪਲੀਆਂ ਹੋਈਆਂ ਨੇ।
ਇਹ ਅੰਦਾਜ਼ੇ ਨਾਲ।
ਦੁੱਧ ਹੋਊਗਾ ਜੀ 2.5 ਕਿਲੋ ਇਹਦੇ ਥੱਲੇ, ਊਈਓ ਕਹੀਏ 5 ਕਿਲੋ ਦਾ ਕੋਈ ਪਤਾ ਨਹੀਂ।
ਕੋਈ ਥਣ ਥੁਣ ਚ ਫਰਕ ਫੁਰਕ ਤਾਂ ਨਹੀਂ ਭਾਈ?
ਜਮੀ ਵੀ ਨਹੀਂ, ਜ਼ਿੰਮੇਵਾਰੀ ਆਪਣੀ।
ਹੈ?
ਜ਼ਿੰਮੇਵਾਰੀ ਆਪਣੀ।
ਕਿਉਂ ਜੀ, ਪਸੰਦ ਹੈ ਜੀ?
ਤੁਸੀਂ ਦੱਸੋ, ਸਾਨੂੰ ਨਹੀਂ ਪਤਾ।
ਜੀ ਮੇਰੇ ਤਾਂ ਐ ਪਸੰਦ ਹੈ ਵੀ ਦੋ ਮੇਮਣੀਆਂ ਨੇ ਥੱਲੇ, ਇੱਕ ਬੱਕਰੀ ਆ, ਤੁਹਾਡਾ ਵਾਧਾ ਵਾਜੂ।
ਆਹ ਤਿੰਨ ਜਾਨਵਰ ਹੋ ਗਏ ਜੀ।
ਬਚੇ ਵੀ ਨੇ ਦੋ ਥੱਲੇ।
ਨਾਲ ਤਾਂ ਹੋਈਆਂ ਵੀ ਨੇ, ਇਹਨੂੰ ਚੁਗਾਈ ਜਾਇਓ ਜੀ।
ਪੱਠਾਂ ਤਕੜੀਆਂ ਨੇ।
ਕਿਹੜਾ ਕੋਈ ਐ ਨੇ ਵੀ ਹੋਈਆਂ।
ਕੋਈ ਕੱਲ ਨੂੰ
ਖਰੀਦ ਹਜੇ ਤਾਂ ਖਰੀਦ ਹੀ ਰਹੇ ਆ।
ਚਲੋ ਵੇਚਣ ਦਾ ਵੀ ਕੋਈ ਡਰ ਨਹੀਂ।
ਚੁੰਗੀ ਜਾਣਦੇ, 6 ਮਹੀਨੇ ਚ ਹੋ ਜਾਣਗੀਆਂ ਮੇਮਣੀਆਂ ਤਾਂ ਚੁੰਗੀ ਜਾਣਗੀਆਂ।
ਉਹ ਵੀ ਨਾਲ ਦੇ ਨੇ।
ਉਧਰ ਜਾ ਕੇ।
ਕਿੰਨੇ ਲਗਾ ਦੇਣੇ?
ਆਪਾਂ ਉਧਰ ਚੱਲਦੇ ਹਾਂ ਤਿੰਨੇ ਜਣੇ।
ਹਾਂਜੀ ਹਾਂਜੀ,
ਆ ਜਾਓ।
ਅੱਜ ਮੇਰੇ ਵੀਡੀਓ ਚ ਆ ਜਾਓ।
ਓਏ ਆਪਣੇ ਪਾਸਟਰ ਨੇ ਇਹ, ਜੀਸੂ ਵੀਸੂ ਨੂੰ ਮੰਨਦੇ ਨੇ ਵਿਚਾਰੇ।
ਅੱਛਾ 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 ਅੱਛਾ, ਠੀਕ ਹੈ ਜੀ।
ਭਗਤ ਲੋਕ ਆ, ਇੱਥੇ ਫਿਰੋਜ਼ਪੁਰ ਦੇ ਨੇ।
ਠੀਕ ਹੈ ਜੀ।
ਆਪਣੇ ਜਾਣ ਪਛਾਣ ਦੇ ਨੇ, 2 ਸਾਲ ਹੋ ਗਏ।
ਨਾ ਨਾ, ਠੀਕ ਠੀਕ।
ਇਹਦਾ ਰਿਸ਼ਤੇਦਾਰਾਂ ਚੋਂ ਵਰਤਦਾ ਮੈਂ ਇਹਨਾਂ ਨਾਲ।
ਨਾ ਠੀਕ।
ਹਾਂ,
ਅੰਕਲ ਵੀਡੀਓ ਚ।
ਲੈ ਸਾਈ ਦੇ ਬਈ।
ਨਹੀਂ, ਅੰਕਲ ਹੈਗੇ ਟੁੱਟੇ ਪੱਤੇ? ਮੇਰੇ ਕੋਲ ਤਾਂ ਨਹੀਂ ਹੈਗੇ। ਆਪਣੇ ਕੋਲ ਪਾ ਲਓ।
ਚੱਲ ਮੈਂ ਮੇਲੋ ਪਾ ਦੇਣਾ, ਕੋਈ ਗੱਲ ਨੀ।
ਮੈਂ ਤਾਂ ਮਾਂ।
ਨਾ ਹੈਗੇ ਮੇਰੇ ਲਵੇ, ਲੈ
ਨਹੀਂ, ਫਾਸੇ ਕੀ
ਕੋਈ ਨਾ ਜੀ, ਕੋਈ ਨਾ ਕਰ।
500 ਦਾ ਲੋਟ ਹੈ। ਹਾਂ, ਕਰੀਏ ਹੁਣ।
ਹਾਂਜੀ ਹਾਂਜੀ।
ਲੈ ਬਾਈ ਕਾਲਿਆ, ਇਹਨਾਂ ਨੇ ਕਦੇ ਬੱਕਰੀ ਨਹੀਂ ਲਈ।
ਹੂੰ ਹੂੰ।
ਅਣਜਾਣ ਮੂਹਰੇ ਨਾ ਓਪਰੇ ਪਾਣੀ 'ਚ ਡੂੰਘਾ ਹੀ ਲੱਗਦਾ ਹੁੰਦਾ ਹੈ, ਵੀ ਕਿਤੇ ਡੁੱਬ ਨਾ ਜਾਈਏ ਨਵੇਂ ਬੰਦੇ ਨੂੰ।
ਆ ਹੁੰਦਾ ਹੈ ਨਵੇਂ ਬੰਦੇ ਨੂੰ ਤਾਂ ਲੱਗਦਾ।
ਤੇ ਮੈਂ ਇਹਨਾਂ ਨੂੰ ਤਸੱਲੀ ਦਿੱਤੀ ਹੈ ਵੀ ਪੱਠ ਨਵੀਂ ਹੈ, 2 ਮਹੀਨੇ ਤਾਂ ਹਜੇ ਤੁਸੀਂ ਚੋਇਓ ਨਾ, ਤੁਹਾਡੀਆਂ ਵੀ ਇਹ ਬੱਕਰੀਆਂ ਬਣ ਜਾਣਗੀਆਂ ਚੁੰਗ ਚੁੰਗ, ਵੀ ਬੱਕਰੀ ਵਧੀਆ।
ਬਾਕੀ ਨਾਲ ਪੱਠਾ ਨੇ ਪੁੱਤੋ ਮੋੜ। ਦੋ ਤਿੰਨ ਮਹੀਨੇ ਨਾ ਛੇੜਿਓ ਜੀ ਇਹਨੂੰ ਹਲੇ। ਪੱਕਾ ਲੱਗ ਗਿਆ ਫਿਰ ਉਹਦੇ ਤੋੜ ਰਹੀਆਂ ਨੇ ਪੱਕਾ।
ਹਾਂ, ਪਤਾ ਲੱਗ ਗਿਆ ਤੋੜਨਾ। ਇਹ ਤਾਂ ਕਹਿੰਦੇ ਨੇ ਕੁਝ ਹੋਰ, ਪਰ ਮੈਂ ਉਹ ਲੈਣ ਵਾਲੀ ਗੱਲ ਤੇ ਨਹੀਂ ਜਾਂਦਾ। ਇਹ ਤਾਂ ਕਹਿੰਦੇ 15 16 ਦੀ ਲੈ ਦੇ, ਮੈਂ ਕਿਹਾ ਨੇੜੇ ਵੀ ਨਹੀਂ ਲੱਗਣ ਦੇਣੇ ਉਹਨੇ।
ਹਾਂਜੀ ਹਾਂਜੀ। ਹਾਂਜੀ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ, ਰੋਜ਼ ਦਬਾਉਂਦੇ ਆ।
ਤੂੰ ਸਾਰੀਆਂ ਗੱਲਾਂ ਛੱਡ, ਪੱਠ ਦਾ 20,000 ਰੁਪਿਆ ਲੈ
ਠੀਕ ਹੈ ਜੀ। ਕੋਈ ਨਾ ਜੀ।
ਦੇ ਦੇ ਇਹਨਾਂ ਨੂੰ। ਗੱਡੀ ਅਸੀਂ ਕਰਾ ਲਈ, ਖੁਰਲੀ ਲੈ ਲਈ, ਨੀਰਾ ਲੈ ਲਿਆ, ਦੋ ਬਰਬਰੀਆਂ ਖਰੀਦ ਲਈਆਂ, ਵਿੱਚ ਇਹ ਵਗ ਜੂਗੀ ਵਿਚਾਰੀ।
ਠੀਕ ਹੈ ਜੀ। ਠੀਕ ਹੈ ਜੀ। ਨਾ ਠੀਕ ਹੈ ਜੀ।
ਲੈ।
ਨਹੀਂ ਰਾਜੂ, ਫਰਕ ਵਾਲਾ, ਫਰਕ ਵਾਲਾ ਇਹ।
ਹੈ।
ਤੈਂ ਕੀ ਮੰਗਿਆ?
ਮੈਂ ਤਾਂ 32,000 ਰੁਪਇਆ ਮੰਗਿਆ ਸੀ ਵੀਰੇ। ਰਾਜੂ, ਮੈਂ ਵੀ ਲਵੇ ਲਾ ਕੇ ਕਹੂੰਗਾ ਤੈਨੂੰ, ਬਾਹਲੀ ਟਪਾਰਬਾਜ਼ ਨਹੀਂ ਕਰਦਾ, ਪਰ ਬੱਕਰੀ ਲੈ ਜਾ 28,000 ਦੀ। 30 ਨਹੀਂ ਕਿਹਾ ਤੈਨੂੰ, ਸਾਰਾ ਕੁਝ ਛੱਡ ਕੇ। ਉਹ ਬਾਈ ਨੇ ਮੈਨੂੰ ਆਉਣ ਸਾਰੇ ਪਹਿਲਾਂ ਹੀ ਕਿਹਾ ਤੂੰ ਅੜਦਾ ਸੌਦੇ 'ਚ।
ਉਹਨੇ ਤਾਂ ਫਿਰ ਪਹਿਲਾਂ ਹੀ ਕਹਿਤਾ ਵੀ ਤੂੰ ਅੜਦਾ ਹੈ।
ਕਾਹਨੂੰ ਅੜਦੇ ਆ? ਜਾਨਵਰ ਵੀ ਦੇਖ ਵਿੱਚ, ਜਾਨਵਰ ਵੀ ਚੰਗੇ ਨੇ। ਅੜੇ ਕੀ ਆ ਯਾਰ, ਤੈਨੂੰ ਵੀ ਪਤਾ ਰਾਜੂ, ਕੌਣ ਦਿੰਦਾ 20,000 ਦੋ ਪੱਟਾਂ ਵਾਲੀ ਬੱਚੇ ਵਾਲੀ?
ਛੱਡਾਂ।
ਐ ਤਾਂ ਮਿਲ ਜੂ ਲਿੱਛੀ ਫਿੱਕੀ, 15 ਦੀ ਵੀ ਮਿਲ ਜੂ।
ਬਾਈ, ਗੱਲਾਂ ਫੇਰ ਕਰ ਲਿਓ ਰਾ, ਮੈਨੂੰ ਦੱਸੋ ਜੇ ਕੋਈ ਗੁਲਜ ਹੈ ਤੁਹਾਡੀ ਗੱਲ ਦੀ। ਨਹੀਂ ਲੈਣੀ, ਕਿਵੇਂ ਕਰਨਾ ਹੈ?
ਰਹਿ ਕਰ ਲਾ। ਰਾਏ ਨਾਲ ਨਾ ਕਰ
ਹਾਂ, ਮਨ 'ਚ ਫਰਕ ਨਾ ਰੱਖਿਓ। ਨਹੀਂ ਲੈਣੀ ਨਾ ਵੀ ਲਓ, ਕਿਉਂ ਵੀ ਆਪਾਂ ਨੂੰ ਕੀ ਹੈ।
ਇੱਧਰ ਆਇਓ ਭਾਜੀ ਇੱਕ ਮਿੰਟ।
ਸਹੀ ਗੱਲ ਹੈ ਜੀ।
ਹਾਂ, ਕਣ ਤਾਂ ਆਉਂਦੀਆਂ ਨਹੀਂ ਵਿੱਚੇ, ਗੱਡੀ ਚੋਂ ਪੈ ਜਾਣਗੀਆਂ। ਨਹੀਂ ਕਹਿੰਦਾ ਡਰਾਈਵਰ ਨੂੰ ਮੂਹਰੇ ਬਿਠਾ ਲਾ ਭਾਈ ਬੱਚਿਆਂ ਨੂੰ।
ਹਾਂ, ਬੱਚੇ ਮੂਹਰੇ ਬਹਿ ਜਾਣਗੇ।
ਤੁਸੀਂ ਮੇਰੀ ਗੱਲ ਮੰਨ ਲਓ।
ਚਲੋ ਜੋ ਤੁਸੀਂ ਕਹਿ ਰਹੇ ਹੋ।
ਨਵੀਂ ਪੱਠ ਹੈ, ਦੂਏ ਸੂਏ ਹੈ ਇਹ। ਹੈਂ, ਬੁੜੀ ਨਹੀਂ ਹੈਗੀ ਬਾਈ ਇਹ।
ਨਵੀਂ ਆ ਜੀ, ਛੇ ਦੰਦ ਆ ਜੀ ਹਲੇ।
ਤੁਸੀਂ ਕਹਿੰਦੇ ਹੋ ਸਫਾਈ ਨਹੀਂ, ਸਫਾਈ ਤਾਂ ਮੈਂ ਦੱਸਦਾ, ਜਿੱਦੇ ਮੈਂ ਆ ਗਿਆ ਇਹਦੇ ਬਾਲ ਬੂਲ ਜੇ ਸਾਰੇ ਮੁੰਨੇ ਆਉਂਗਾ ਪੱਟਾਂ ਪੁੱਟਾਂ ਤੋਂ, ਸਾਫ਼ ਹੋ ਜੂਗੀ, ਬਾਲ ਝਾੜ ਜੂਗੀ ਇਹ ਜੇ।
ਇਹ ਬਾਬਾ ਜੀ ਉਰੀ ਕਰਦੇ ਆ ਸਫਾਈ।
ਵੈਸੇ ਬੱਕਰੀ ਸਫਾਈ ਵਾਲੀਆਂ ਰੱਖਦੇ, ਗੰਦੀਆਂ ਨਹੀਂ।
ਬਾਈ ਗੰਦੀਆਂ ਨਹੀਂ ਹੈਗੀਆਂ, ਸਾਬਣ ਲਾ ਕੇ ਨਮਾ ਦੀ। ਇਹ ਕਿਹੜੇ ਨਮਾਉਂਦੇ ਨੇ, ਲਿਬੜੀਆਂ ਪਈਆਂ ਨੇ ਇਹ ਵਿਚਾਰੀਆਂ, ਗਿੱਲੇ ਸੁੱਕੇ 'ਚ ਬਹਿੰਦੀਆਂ ਨੇ। ਕਿਉਂ ਜੀ?
ਸਹੀ ਗੱਲ ਆ ਬਾੜਿਆਂ ਦਾ।
ਕਿਸੇ ਦੇ ਭੀੜਾ ਬਾੜਾ, ਕਿਸੇ ਚੌੜਾ ਬਾੜਾ ਹੈ।
ਚਮਕਾ ਮਾਰਨੇ ਇਹਨਾਂ ਦਾ ਆਪਣਾ ਨਹਾਉਣ ਦਾ ਟਾਈਮ ਨਹੀਂ।
ਇਹ ਕਿਹੜਾ ਦਰਸ਼ਨ,
ਆ
ਇਹ ਕਿਹੜਾ ਦਰਸ਼ਨ ਦੁੰਮਣਾ ਵਾਲਾ ਹੈ?
ਸੌਦਾ ਕਰੋ।
ਇਹ ਕਿਹੜਾ ਦਰਸ਼ਨ ਦੁੰਮਣਾ ਵਾਲਾ ਵੀ ਵਿੱਗਿਆਂ ਵੀ ਦੀ ਖੰਡੀਆਂ ਬੈਠੀਆਂ ਨੇ।
ਅਸੀਂ ਤਾਂ ਪਸ਼ੂ ਰੱਖੇ ਰੱਖੇ ਕਹਿੰਦਾ ਬਿਲਕੁਲ ਗੰਦਗੀ 'ਚ ਨਹੀਂ ਰੱਖਦੇ ਸੀ।
ਇਹ ਤਾਂ ਦੇਖਾ ਦੋ ਨੇ ਇਹ, ਇਹ ਦੋ ਨੇ, ਨਾ ਤਾਂ ਉਹਨੂੰ ਨਹਾਉਣ ਦਾ ਟਾਈਮ ਨਾ ਇਹਨੂੰ, ਗੰਜੇ ਜੇ ਦੋਏ ਭਾਈ ਨੇ ਇਹ।
ਇਹਨੂੰ ਇਹਨੂੰ ਆ ਨਹਾਉਂਦਾ ਨਹੀਂ ਇਹ।
ਐ ਨਹਾਉਂਦੇ ਨਹੀਂ ਹੈਗੇ।
ਗੋਪੀ ਨਾ
ਅਰੇ ਇਹ ਨਹੀਂ ਪਤਾ ਇਹਨਾਂ ਦੇ ਜੂਆਂ ਵੀ ਹੋਣ।
ਅੱਛਾ, ਇਹ ਤਾਂ ਹੋਣਗੀਆਂ, ਇਹ ਤਾਂ ਕੀ ਹੋਣਗੇ
ਪੱਕੀ ਗੱਲ ਆ, ਪੱਕੀ ਗੱਲ ਬਾਈ।
ਹੈ, ਜੂਆਂ ਵੀ ਹੋ ਸਕਦੀਆਂ ਨੇ,
ਇਹ ਜੋ
ਚੜ ਜਾਂਦੇ ਨੇ ਬਾਈ ਕਿਚੜੀਆਂ ਨੇ
ਇਹ ਤਾਂ ਬਾਲ ਹੀ ਨਹੀਂ ਹੈਗੇ।
ਚਿਚੜੀਆਂ ਲੱਗਦੀਆਂ ਨੇ ਸਾਡੇ।
ਰੋਟਾ ਇਹਦਾ ਜੂਮ ਦਿਖੂ ਆ, ਮੇਰੇ ਵੀ ਦਿਖੂ ਜੂ, ਮੇਰਾ ਵੀ ਰੋਟਾ ਤੇਰੇ ਨਹੀਂ ਦਿਖਣੀ, ਤੂੰ ਸਬਜ਼ੀ ਬੰਨੀ ਫਿਰਦਾ।
ਓਏ ਮੇਰੇ ਚਿਚੜੀ ਚੜ ਗਈ, ਮੈਂ ਤੋੜੀ ਕਿਹੜਾ। ਹਾਂ ਓ ਬਾਈ, ਸਾਰੀਆਂ ਗੱਲਾਂ ਛੱਡ, ਸੌਦਾ ਕਰ, ਨਹੀਂ ਤਾਂ ਇਹ ਜਾਂਦੇ ਨੇ, ਬੱਕਰੀਆਂ ਨਹੀਂ ਲੈਂਦੇ।
ਹਾਂ ਹਾਂ ਬੋਲ। ਹਾਂ ਬੋਲੋ। ਹਾਂ ਕੋਈ ਨਾ, ਦੱਸ ਦੱਸ।
ਉਹ ਤੋਂ ਬਾਅਦ ਕਈ ਛੱਡੇ ਨਕਾਤ ਕਰੇ, ਕਹਿੰਦੇ ਸਾਡੇ ਨਹੀਂ ਪਸੰਦ ਨਾ, ਚੰਗੀਆਂ ਚੰਗੀਆਂ ਦਿਖਾਤੀਆਂ।
ਕੋਈ ਨਾ ਕੋਈ ਠੀਕ ਹੈ ਜੀ। ਨਾ ਠੀਕ ਹੈ ਜੀ, ਬੋਲੋ ਜੀ।
20,000 ਰੁਪਇਆ ਦਿੰਨੇ ਆ ਭਾਈ।
ਉਹ ਨਹੀਂ, ਉਹ ਵੀ ਤਾਂ ਪਹਿਲਾਂ ਮੈਨੂੰ ਸੁਣ ਗਏ, ਮੈਂ ਕੀ ਬੋਲਾਂ।
ਫਿਰ ਹੋਰ ਕੀ ਕਹੇ ਤੂੰ?
ਮੈਂ 28 ਦੀ ਕਹਦਾ, 27 ਦੀ ਲੈ ਜਾ।
ਕੋਈ 28 ਦੀ ਨਹੀਂ, ਸਹੀ ਆ ਜਾ।
ਜਾਂ 27 ਦੀ ਲੈ ਜਾ ਬਸ। ਉਹ ਨਾਲ ਮੇਮਣੀਆਂ ਕਣੀ ਵੀ ਦੇਖ ਲੈ ਖਸਮਾ।
ਨਾ ਸਹੀ ਆ ਜਾ। ਤੂੰ ਥੱਲੇ ਆ, ਥੱਲੇ ਆ।
ਦੱਸ ਬੋਲ। ਥੱਲੇ ਤੂੰ ਬੋਲ।
ਹੈਂ,
ਬਸ ਕਰ, ਜ਼ੋਰ ਲੱਗਦਾ ਤੇਰਾ।
ਜੋਰੇ ਲੱਗਦਾ ਬੈਠੀ ਦਾ ਮੇਰਾ।
ਉਹ ਬੇਬੇ ਖੜੀ ਆ ਨਾਲ ਵਾਲੀ, ਐ ਵੀ ਦੇਖ।
ਬੇਬੇ ਨੂੰ ਵੀ ਲੈ ਜਾਂਗੇ, ਬਾਪੂ ਨੂੰ ਵੀ ਲੈ ਜਾਂਗੇ ਅਸੀਂ।
ਬੇਬੇ ਲੈ ਜਾਓ।
ਹੋ ਤੂੰ ਤੋਰਨ ਵਾਲਾ ਬਣ, ਕਿਉਂ ਜੀ? ਹਿਸਾਬ ਨਾਲ ਦੇ,
ਬੋਲੋ ਜੀ ਬੋਲੋ, ਬਾਤ ਤੁਸੀਂ ਦੱਸਣਾ ਜੀ।
ਸਹੀ ਦੱਸ।
ਸਹੀ ਦੱਸਿਆ ਮੈਂ ਤਾਂ।
27,000
ਹੂੰ।
ਲੈ ਲਿਆ ਬਈ ਬੱਕਰੀ। ਇਮਾਨਦਾਰੀ ਤੇ ਕਿਹਾ ਹੈ ਤੇਰਾ, ਪਰਾਂ ਕਰ ਹੱਥ ਓਏ, ਕੱਚੀਆਂ ਜਿਹੀਆਂ ਗੱਲਾਂ ਨਹੀਂ ਕਰਦਾ ਹੈਗਾ।
ਹੂੰ।
22,000 ਦੀ ਬੱਕਰੀ ਦੇ ਚੱਕ।
ਨਾ ਵੀਰੇ ਨਾ, ਨਹੀਂ ਰਾਜੂ, ਨਹੀਂ ਨਹੀਂ।
ਹੋਰ ਕਰਨਾ ਕੀ ਹੈ, ਕਈ ਕਰਨਾ ਹੈ।
ਜਾਂ 26,000 ਦੀ ਲੈ ਜਾ, ਦੇਣ ਵਾਲੀ ਉਹ ਗੱਲ ਹੋਰ ਦੱਸ। ਮੇਮਨੀਆਂ ਦੀ ਕਦਰ ਪਾ, ਆੜਤੀਆ 24 8000 ਨੂੰ ਨਗ ਪੈਂਦਾ, ਪੱਠਾ ਨਹੀਂ ਭੈਣ 5-5000 ਦੀਆਂ ਹੁਣ।
ਅੱਛਾ, ਮੇਮਨੀ ਦੀ ਕਦਰ ਪਾਵਾਂ,
ਮੇਮਨੀਆਂ ਨਾਲ ਦੇਖਦਾ ਸੀ ਕਿਹੋ ਜਿਹੇ ਕੰਮ ਦੀਆਂ ਨੇ, ਐ ਵੀ ਦੇਖ ਰਾਜੂ।
ਤੇਰੀ ਨਾ ਕਦਰ ਪਾਵਾਂ,
ਮੇਰੀ ਕਦਰ ਕਿੱਥੇ ਪਾਉਣਾ ਤੂੰ? ਬੱਕਰੀ ਤਾਂ ਪਾਉਂਦਾ ਨਹੀਂ, ਮੇਰੀ ਕਿੱਥੇ
ਤੇਰੀ ਵੀ ਪਾਉਣੇ ਸਤਾ, ਸਭ ਦੀ ਪਾਉਣੇ।
ਨਹੀਂ ਪਾਉਂਦਾ, ਨਹੀਂ ਪਾਉਂਦਾ।
ਪੱਕਾ ਨਿਸ਼ਾਨਾ ਲਾਣਾ ਪੋਪੀ?
ਹਾਂ, ਕੱਚੀਆਂ ਪੱਕੀਆਂ ਨਾ ਰੋੜਿਆ ਕਰ।
ਪੱਕਾ ਹੀ ਨਿਸ਼ਾਨਾ। ਤੇ ਮੈਨੂੰ 1000 ਰੁਪਿਆ ਦੇਵੋਗੇ ਖੁਸ਼ ਹੋ ਕੇ? ਮੈਨੂੰ ਤਾਂ ਦੇਵੋਗੇ 1000। ਮੇਰੇ ਵਾਰੀ ਝੁੱਗਾ ਚੱਕ ਜਾਂਦੇ ਹੋ,
ਸਾਰੇ ਤੂੰ ਲੈ ਜੀ, ਸਾਰੇ ਤੂੰ ਲੈ ਜੀ, ਸਾਰੇ ਤੂੰ ਲੈ ਜੀ।
ਜਿਹੜਾ ਤੈਨੂੰ ਸੌਦਾ ਹੋਵੇ ਨਾ ਕਹਿੰਦਾ ਮੈਨੂੰ 1000 ਦਵਾ।
ਮੇਰੇ ਪਿੱਛੇ ਝੁੱਗਾ ਚੱਕ ਜਾਂਦੇ ਹੋ ਤੁਸੀਂ।
ਇਹ ਦੋਵੇਂ ਤੈਨੂੰ ਹੀ ਦੇ ਦੇਣੇ।
ਲੈ ਫੜੋ ਨਾ, ਕੱਚੀਆਂ ਗੱਲਾਂ ਨਹੀਂ ਕਰਦਾ, ਮੈਨੂੰ ਤਾਂ ਦੇਈ ਨਾ ਦੇਈ ਕੋਈ ਗੱਲ ਨਹੀਂ।
ਬੋਲ ਬੋਲ ਬੋਲ। ਕੋਈ ਨਾ।
ਬੱਕਰੀ ਵੇਚਤੀ ਤੇਰੀ 24,000 ਦੀ, ਚੱਕ।
ਨਹੀਂ ਰਾਜੂ, ਮੇਰੀ ਇੱਕ ਗੱਲ ਸੁਣ ਰਾਜੂ, ਇਹ ਤਾਂ ਲੈ ਕੇ ਜਾਣੀ ਹੈ ਬੱਕਰੀ।
ਨਾ ਨਾ, ਮੈਂ ਨਹੀਂ ਕਹਿਣਾ ਹੁਣ ਕੁਛ। ਨਾ ਲੈ ਗਿਆ ਬਸ, ਲੈ ਫੜ ਬਈ ਓਏ ਚਾਡਾ ਬਰੇ ਨਾਟੀ ਗੁਆਰ ਭੱਜਣਗੇ ਨਾਟੀ।
ਮੇਰੀ ਤਾਂ ਗੱਲ ਸੁਣ ਲੈ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਇੱਕ ਗੱਲ, ਮੈਂ ਇੱਕ ਵਾਰ ਭੱਜਣ ਦੇ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਹੈਗੀ। ਉਹ ਆ ਨਾਲ ਖਰੀਦੀ ਵੀ ਆਈ ਵੀ ਬਾਈ ਬਾਈ ਦੇ ਤੈਨੂੰ ਤਾਂ ਆਪ ਖਰੀਦਣਾ ਵੀ ਆ, ਸੜੀ ਆ ਉਹ।
ਫਿਰ ਨਾਲ ਖਰੀਦੀ ਆ, ਉਹ ਘੱਟ ਚ ਖਰੀਦੀ ਹੋਊ, ਪਰਾਂ ਹੋ ਜਾ, ਲੈ ਜਾਣ ਦੇ ਬੱਕਰੀ।
ਰਾਜੂ, ਬੱਕਰੀ ਲੈ ਕੇ ਜਾਣੀ 25,500 ਦੀ ਲੈ ਜਾ ਬਸ, ਤੈਨੂੰ ਕਮਾਉਣ ਵਾਲੀ ਉਹ ਗੱਲ ਆ। ਪੱਠਾ ਵੀ ਹਜ਼ਾਰ ਨਾਲ ਦੋ ਤੂੰ ਜੜਾ ਪਹਿਲਾਂ ਆ ਪਰਦੇਸੀ ਨੇ ਫਿਰ ਬੱਕਰੀ ਕਣੀ ਵੀ ਦੇਖ, ਬੱਚੇ ਕਣੀ ਵੀ ਦੇਖ, ਪੱਠਾ ਵੀ ਦੇ ਲੈ, ਦੇਖੀ ਕਹੀ ਦੀਆਂ
ਓਏ ਪਰਦੇਸੀ ਨੇ ਓਏ, ਲੈ
ਪੱਠਾਂ ਵੀ ਦੇ ਲੈ, ਪੁੱਤਕਾਂ ਵਰਗੀਆਂ ਨੇ।
ਨੇ ਉਹ ਚੀਜ਼ ਦੇਖ ਨਾ।
2000 ਦੇ ਹੋ ਗਏ ਤੁਸੀਂ ਤਾਂ ਚੱਕ ਕੇ ਜੁੱਤੀਆਂ ਕੱਢ ਕੇ।
ਉਹ ਆਲੇ ਦੁਆਲੇ ਨਹੀਂ ਹੋਏ ਵੀਰੇ, ਆਲੇ ਦੁਆਲੇ ਉਹ ਨਹੀਂ ਕਰਿਆ ਰਾਜੂ,
ਨਹੀਂ, ਜੁੱਤੀਆਂ ਚੱਕਦੇ ਨੀ, ਤੈਨੂੰ ਕੁਛ ਨਹੀਂ ਕਹਿੰਦੇ, ਤੈਨੂੰ ਪਿਆਰ ਨਾਲ ਸਮਝਾਉਂਦੇ ਆ।
ਓਏ ਹੁਣ ਕਿਉਂ ਸਾਈ ਮੋੜਦਾ?
ਸਾਈ ਨਹੀਂ ਮੋੜਦਾ ਰਾਜੂ, ਆਪ ਉਹ ਦੇਖੀ ਨਾਲ ਬਾਰਾਂ ਪਰ ਖਰੀਦੀ ਹੋਈ ਆ, ਉਹ 15,000 ਦੀ ਵੀ ਲੈਣੀ ਕਿਸੇ ਨੇ ਵੀਰੇ, ਇਹ ਚੀਜ਼ ਵੀ ਦੇਖਣਾ ਲਾ ਹੋ ਹੋ
ਜਾਂ 24.5 ਦੀ ਹੋ ਗਈ, ਛੱਡ ਦੇ।
ਬਸ ਪਾ ਦੇ ਕੰਨ, ਮੇਰੇ ਭਾਈ ਦੀ ਕਦਰ ਕਰ ਯਾਰ।
ਹਾਂ ਲੈ ਜਾ,
ਹੋਰ
ਕੋਈ ਨਾ ਕੋਈ ਨਾ ਲੈ ਜਾ
ਖੁਸ਼ ਹੈ? ਆ ਸਕੈਨਰ ਦੇ ਤੇਰਾ।
ਚਲੋ ਜੀ, ਫੜੋ ਬੱਚੇ ਜਾਂ ਪਰਚੀ ਦੇ, ਪਰਚੀ ਕਰਾ ਕੇ ਆਈਏ।
ਹਾਂ ਅਸੀਂ ਸੌਦਾ ਅਗਲੇ ਦਾ ਵੇਚਦੇ ਹੁੰਦੇ ਆ, ਕੱਚ ਕਰੋੜੀ ਦੀ ਗੱਲ ਨਹੀਂ ਕਰਦਾ ਹੁੰਦਾ ਮੈਂ।
ਹਾਂ, ਉਹੀ ਗੱਲ, ਸਹੀ ਗੱਲ ਆ ਯਾਰ।
ਰਾਜੂ। ਬਾਈ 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 ਪੂਰੀ ਬੰਦੇ ਫਿਰਦੇ ਨੇ 22-22 ਹਜ਼ਾਰ ਨੂੰ ਇਹ ਪੰਜ ਲੈਤੇ ਬਣੇ ਆ, 22,000 ਦੀ ਵਿਕ ਜੂ।
ਮੁਕੱਦਰ ਇਹਨਾਂ ਦੇ ਮਾੜੀ ਆ, ਪਤਾ ਨਹੀਂ ਚੰਗੀ ਐ। ਤੇ ਤੂੰ ਨਾ ਲੈਂਦਾ ਬਾਈ,
ਇਹ ਚੀਜ਼ ਗੱਲ ਆ ਇੱਕ ਭਰਵਾ ਜੇ ਤਾਂ ਆਪਾਂ ਗੱਲ ਕਰਦੇ ਆ ਸੌਦੇ
ਚੱਲ ਹੁਣ ਛੱਡ ਪਰਾਂ, ਨਾਲ ਨਾ ਸਹੀ।
ਹਾਂ ਨਾ ਲੈਂਦਾ ਯਾਰ, ਤੈਨੂੰ
ਦੀ ਗੱਲ ਹੈ।
ਲੈ
ਅਗਲਾ ਅਗਲਾ
ਡੁੱਬ ਗਈ ਤਾਂ ਲੈ ਲਈ।
ਲਈ ਲਵਾ ਬੱਚੇ।
24,500 ਦੀ ਮਹਿੰਗੀ ਹੋ ਗਈ, ਚਲੋ ਕੋਈ ਨਾ ਕੋਈ ਚੱਕ
ਬਾਈ ਚੱਕ ਲਿਓ ਪੈਸੇ, ਸਕੈਨਰ ਦਿਓ।
ਕਮਾ ਓਏ, ਲੈ ਆਹ ਦੇ ਓਏ ਪੈਸੇ।
ਹਾਂ ਬਾਈ ਉਹਨੂੰ ਕਹਿ ਦੇ ਬਾਈ, ਕਹਦੇ ਗੱਡੀ 'ਚ ਰੱਖ ਲੈ ਮੂਰੇ, ਜ਼ਿੰਮੇਵਾਰੀ ਉਹਦੀ ਕਰਾ ਦੀ ਬਾਈ, ਉਹਦੇ ਮੂਰੇ ਗੱਡੀ 'ਚ ਕਰਾਇਆ ਜਾ।
ਕਰਾ ਦੀ ਲਿਫਟ
ਲੈ ਜਾਓ ਬੱਕਰੀ ਫੜ ਕੇ, ਲਿਖਿਆ ਕੇ ਆਇਓ ਬਾਈ। ਖੜ ਜਾ, ਤੋਰਦੇ ਆ ਬੰਦਾ ਬਾਈ, ਲਿਖਾਈ ਵੀ ਕਰਾਉਣੀ ਹੈ, ਨਾਲ ਲੈ ਜਾਓ ਬੰਦਾ।
ਨਾਲ ਲਗਾ ਖੜ ਜਾ ਮਾੜਾ।
ਚਲੋ ਆਪਾਂ ਚੱਲੀਏ ਫ਼ਿਰੋਜ਼ਪੁਰ।
ਮੇਰੇ ਵਾਲਾ ਸਾਈ ਵਾਲਾ ਦੇ ਦਿਓ ਜੀ, ਮੇਰਾ Nott ਇਹ ਮੇਰਾ ਹੈ, ਆਪਦੇ ਲਈ ਦਿੱਤਾ ਸੀ ਮੈਂ।
ਉਹ ਸਾਈ ਤੈਨੇ ਆਪਾਂ ਲਵੇ।
ਹਾਂ ਆਪਦੇ ਲਈ ਦਿੱਤਾ।